ਲਿਆ ਬਾਈ ਜੀ, ਆ ਤੁਸੀਂ ਆ ਆਰਕੈਸਟਰਾ ਦਾ ਕੰਮ ਕਰਦੀਆਂ ਨੇ ਕੁੜੀਆਂ, ਆਪਾਂ ਕੁੜੀਆਂ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਪਰ ਇਹਨਾਂ ਦੇ ਇਸ਼ਾਰੇ ਦੇਖੋ ਤੁਸੀਂ, ਫੇਰ ਕਹਿੰਦੀਆਂ ਮੁੰਡੇ ਮਾੜੇ ਆ। ਇਹ ਲੈ ਵੀ ਦੋਸਤਾ, ਤੁਸੀਂ ਕਮੈਂਟ ਪੜ੍ਹ ਸਕਦੇ ਹੋ। ਆ ਚਰਨਜੀਤ ਸਿੰਘ ਕਹਿੰਦਾ ਬਾਅਦ ਚ ਬੋਲਦੀ ਆ, ਸਾਡੀ ਮਜਬੂਰੀ ਹੁੰਦੀ ਆ। ਹੁਣ ਦੱਸੇ ਮਜਬੂਰੀ ਆ ਇਹ ਕੋਈ? ਗੰਦੇ ਇਸ਼ਾਰੇ ਕਰੀ ਜਾਂਦੀ ਹੈ ਇਹ। ਕੇਵਲ ਬਰਾੜ ਬਾਈ ਬਰਾੜ ਬਾਈ ਕਹਿੰਦਾ ਵੀ ਆਹ ਕਹਿੰਦੀ ਦੋ ਸੌ ਬਹੁਤ ਹੈ। ਤੇ ਆਹ ਸੁਖਪਾਲ ਬਰਾੜ ਬਾਈ ਕਹਿੰਦਾ ਤੇਰੇ ਨਾਲ ਵਾਲੀ ਵੀ ਕਿੰਨੀ ਸੋਹਣੀ ਆ, ਜਿਹੜੀ ਐਕਸ਼ਨ ਕਰੀ ਜਾਂਦੀ ਆ, ਇਹਦਾ ਨੰਬਰ ਦੇ ਦਿਓ। ਆ ਵਿੱਚ ਹੀ ਆ ਹੋਮ ਆਡੀਓ ਜੀ ਵਾਲਿਆ ਕਹਿੰਦੇ ਸਾਡੇ ਕੋਲੇ ਪੰਜਾਬੀ ਸੂਟ ਨੇ ਸਸਤੇ, ਸਲਵਾਰਾਂ, ਲਹਿੰਗੇ, ਫੁਲਕਾਰੀਆਂ। ਇਹ ਪਤੰਦਰ ਆਪਦੀ ਮਸ਼ਹੂਰੀ ਕਰੀ ਜਾਂਦੇ ਨੇ ਵਿੱਚ ਉਹਦਾ ਨੰਬਰ ਦੇ ਕੇ। ਤੇ ਆਹ ਪਤੰਦਰ ਦੇ ਇਹ ਤਮੰਨਾ ਰਠੌਰ ਨਾਮ ਦੀ ਆਈਡੀ ਹੈ, ਪਤੰਦਰ ਦੇ ਅਮ, ਗੰਦੀਆਂ ਫਿਲਮਾਂ ਦੀ ਲਿੰਕ ਦੇਈ ਜਾਂਦੇ ਨੇ ਬਾਈ, ਜਮਾਨਾ ਵੀ ਤੇ ਕਲਿੱਕ ਕਰੇ ਹੋਇਆ। ਬਾਕੀ ਆ ਵਿਚਾਰੇ ਦੀ ਵੀਡੀਓ ਦੇ ਵੀਡੀਓ ਦੇ ਥੱਲੇ ਬਹੁਤ ਲੋਕ ਗੰਦੇ ਕਮੈਂਟ ਕਰਦੇ ਆ। ਯਾਰ ਫੇਰ ਕੀ ਹੋ ਗਿਆ ਜੇ ਅਗਲੇ ਦੀ ਜਨਾਨੀ ਮੋਟੀ ਐ, ਅਠਾਰਾਂ ਟਾਰੀ ਕਹੀ ਜਾਣਗੇ, ਹੋਰ ਹੀ ਗੰਦ ਲਿਖਦੇ ਨੇ ਯਾਰ, ਗਲਤ ਗੱਲ ਆ। ਦੇਖ ਲਓ ਤੁਸੀਂ ਵੀਡੀਓ ਵਿਚਾਰੀ ਦੀ।
ਬਾਕੀ ਆਹ ਵੀਡੀਓ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਕੁੜੀ ਜੀ ਤੇ ਬੁੜੀ ਜੀ ਇਹ ਤੋਂ ਪੈਸੇ ਮੰਗ ਰਹੀ ਹੈ ਤੇ ਮੰਗ ਰਹੇ ਨੂੰ ਸ਼ਰਾਬੀ ਕਹੂਗੀ। ਤੁਸੀਂ ਧਿਆਨ ਨਾਲ ਦੇਖੋ ਵੀਡੀਓ।
ਉਹ ਹੈ ਨਹੀਂ ਅਜੇ ਮਾਤਾ, ਹੈ ਨਹੀਂ।
ਕੀ ਕਰ ਮਾਲਿਆ, ਇੱਕ ਦਸ ਵੀ ਨਾ ਘਾਟਾ ਪੈ ਜਾਣਾ, ਇੰਨੇ ਸ਼ਰਾਬ ਚ ਉਡਾ ਦਿੰਨਾ, ਤੇਰਾ ਕਿੰਨਾ ਮੂੰਹ ਸੁੱਜਿਆ ਦਾ।
ਨਹੀਂ ਹੁਣ ਨਹੀਂ।
ਆਹ ਦੇਖ ਬਾਈ ਜੀ, ਨਿੱਕ ਬਨਵੇਟ ਕਹਿੰਦਾ ਵੀ ਕੈਸ਼ ਹੈਗਾ, ਬੋਣੀ ਕਰਾ ਦੇ। ਮੰਗਤੇ ਵੀ ਬਦਮਾਸ਼ੀ ਨਾਲ ਮੰਗਦੇ ਆ ਬਾਈ ਜੀ ਪੰਜਾਬ 'ਚ। ਤੂੰ ਵੀ ਸ਼ਰਾਬ ਵਿੱਚ ਹੀ ਉਡਾਣੇ ਨੇ ਮੰਗਤੀ ਏ। ਇਹ ਕਹਿੰਦਾ ਹਰ ਫਤਿਹ ਸਿੰਘ।